हिकु बारी काहबे करी

ਇਹ ਬਟਾਲੇ ਸ਼ਹਿਰ ਦੀ ਸ਼ਾਨ ਵੀ ਜਿਆ ਜਾਂਦਾ ਗੰਦੋਰਾ ਕਨ ਸਾਹਿਬ ਦੇ ਨਾਮ ਲੱਗਦਾ ਸਕੂਲ ਬਹੁਤ ਪੁਰਾਣਾ ਸਕੂਲ ਹੈ ਇਹ ਰਿਕਾ ਦਾ 10 ਦਾ ਸਕੂਲ ਹੈ ਅੱਜ ਪਹੁੰਚਿਓ ਕੀ ਦਿੱਤਾ ਤੇ ਕੀ ਜਾਣ ਜਾਗੇ ਧੰਨਵਾਦ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸਕੂਲ ਹੈ ਬੜਾ ਪੁਰਾਣਾ ਸਕੂਲ ਹੈ ਸਾਡਾ ਔਰ ਮੈਂ ਜਦੋਂ ਐਮਐਲਏ ਬਣਿਆ ਸੀ ਬਤੌਰ ਮੈਂ ਇੱਥੇ ਪਹੁੰਚਿਆ ਸੀ ਤੇ ਸਾਡੇ ਟੀਚਰ ਸਾਹਿਬਾਨਾਂ ਪ੍ਰਿੰਸੀਪਲ ਸਾਹਿਬਾਨਾਂ ਦੀਆਂ ਡਿਮਾਂਡਾਂ ਸੀ ਤੇ ਮੈਂ ਉਦੋਂ ਉਹਨਾਂ ਨਾਲ ਵਾਦਾ ਕਰਕੇ ਗਿਆ ਸੀ ਵੀ ਤੁਸੀਂ ਆਪਣੀਆਂ ਪ੍ਰਪੋਜ਼ਲਾਂ ਜਿਹੜੀਆਂ ਸਾਨੂੰ ਭੇਜੋ ਆਪਾਂ ਨੂੰ ਕਵਰ ਕਰਤਾ ਹੈ ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੁੰਦਾ ਸੀ ਵੀ ਜਿਹੜਾ ਪੁਰਾਣੀ ਸਰਕਾਰਾਂ ਦੇ ਲੀਡਰ ਕਹਿ ਕੋ ਜਾਂਦੇ ਸੀ ਬਾਅਦ ਚ ਗੱਲਬਾਤ ਤੇ ਹੁੰਦੀ ਕੋਈ ਨਹੀਂ ਸੀ ਜਦੋਂ ਇਹਨਾਂ ਨੇ ਪ੍ਰਪੋਜ਼ਲ ਆ ਭੇਜੀਆਂ ਤੇ ਪੈਸਾ ਇਹਨਾਂ ਨੂੰ ਜਦੋਂ ਆਇਆ ਤੇ ਅੱਜ ਪੈਸਾ ਦੇਣ ਤੋਂ ਬਾਅਦ ਰੂਮ ਬਣਨ ਤੋਂ ਬਾਅਦ ਸਾਰੇ ਤਿਆਰ ਹੋਣ ਤੋਂ ਬਾਅਦ ਅੱਜ ਉਦਘਾਟਨ ਕੀਤਾ ਤੇ ਮੈਂ ਅੱਗੇ ਕਹਿ ਰਿਹਾ ਸੀ ਮੈਂ ਕਿ ਹੁਣ ਹੋ ਗਿਆ ਜਕੀਨ ਕਿ ਨਹੀਂ ਸੋਹਨ ਦਾ ਪਾ ਸਾਡਾ ਮੇਨ ਮੋਟੇ ਬੱਚਿਆਂ ਦੀ ਪੜਾਈ ਇਹਨਾਂ ਦੇ ਸਕੂਲ ਇਹਨਾਂ ਨੂੰ ਵਧੀਆ ਤੇ ਬਿਹਤਰੀਨ ਬਣਾਉਣਾ ਤੁਸੀਂ ਦੇਖ ਰਹੇ ਹੋਗੇ ਤੁਸੀਂ ਵੀ ਮੈਂ ਦੇਖ ਰਿਹਾ ਸੀ ਕਿ ਜਿੱਥੇ ਵੀ ਮੈਂ ਜਾਣਾ ਤੁਸੀਂ ਉੱਥੇ ਪਾਛ ਰਹੇ ਹੋ ਕਿਉਂਕਿ ਇਹਨਾਂ ਪਹਿਲਾਂ ਸਕੂਲਾਂ ਵੱਲ ਧਿਆਨ ਨਹੀਂ ਸੀ ਕਿਸੇ ਨੇ ਦਿੱਤਾ ਜੀ ਜੀ ਸੋ ਕਹਿਣ ਦਾ ਭਾਵ ਪੰਜਾਬ ਨੂੰ ਤਰੱਕੀ 'ਚ ਜੇ ਲੈ ਕੇ ਜਾਵਾਂਗੇ ਤੇ ਬੱਚੇ ਸਾਡੇ ਪੜ੍ਹ ਲਿਖ ਜਾਣਗੇ ਅਗਾਂਹ ਵਧਣਗੇ ਤਾਂ ਤਾਈ ਤਰੱਕੀ 'ਚ ਜਾਵਾਂਗੇ ਸੋ ਸਾਡਾ ਬਿਲਕੁਲ ਫੋਕਸ ਆ ਅੱਜ ਹੁਣ ਸਾਰੇ ਏਰੀਆ ਦੇ ਵਿੱਚ ਪਤਾ ਲੱਗ ਗਿਆ ਤੇ ਮੈਂ ਕਿੱਥੇ ਆਇਆ ਮੈਂ ਸਰਕਾਰੀ ਸਕੂਲ 'ਚ ਆਇਆ ਕਿਉਂ ਆਇਆ ਕਿਉਂਕਿ ਇਹਨਾਂ ਸਕੂਲਾਂ ਦੇ ਵਿੱਚ ਲੀਡਰ ਪਹਿਲਾਂ ਸਿਰਫ ਤੇ ਸਿਰਫ ਵੋਟਾਂ ਲਾ ਕੇ ਆਉਂਦੇ ਹੁੰਦੇ ਸੀ ਬੂਥ ਚੈੱਕ ਕਰਦੇ ਪਰ ਹੁਣ ਇੱਕ ਸਿਆਸਤ ਕਹਿੰਦੇ ਸੀ ਨਾ ਬਦਲਾ ਆਊਗਾ ਇਹ ਬਦਲਾਵਾ ਅੱਜ ਸਰਕਾਰੀ ਸਕੂਲਾਂ ਦੀ ਇਸ ਕਰਕੇ ਆ ਰਹੇ ਆ ਕਿ ਜਿਹੜੇ ਵੀ ਇਹਨਾਂ ਦੇ ਕੰਮ ਨੇ ਹੁਣ ਤੱਕ ਜਿਹੜੇ ਕੋਈ ਪੈਂਡਿੰਗ ਨੇ ਸਾਨੂੰ ਦੱਸੋ ਸਾਡੇ ਕੋਲ ਕਰੋੜਾ ਰੁਪਇਆ ਬਜਟ ਆ ਬੱਚਿਆਂ ਦੀ ਆਪਾਂ ਪੜ੍ਹਾਈ ਵਾਸਤੇ ਸਟੱਡੀ ਵਾਸਤੇ ਰੱਖਿਆ ਆਪਾਂ ਵੀ ਪੂਰਾ ਕਰਾਂਗੇ ਇਸ ਇਲੈਕਸ਼ਨ 'ਚ ਬੜੇ ਐਕਟਿਵ ਤੁਸੀਂ ਤੁਹਾਡੀ ਟੀਮ ਹੈ ਕੀ ਲੱਗਦਾ ਪਿਆ ਉੱਥੇ ਨੇ ਉਹ ਇੱਕ ਤਰਫਾ ਮੈਚ ਹੈ ਜੀ ਆਮ ਆਦਮੀ ਪਾਰਟੀ ਆਜੀ ਨੋਟ ਕਰ ਲੋ ਆਪਾਂ ਬੜੀ ਵੱਡੀ ਲੀਡ ਦਾ ਜਿੱਤ ਕੇ ਇਥੋਂ ਬਾਹਰ ਨਿਕਲਣਾ ਹੈ ਕਾਂਗਰਸ ਨੇ ਆਪਣੇ ਪੇਜ ਤੇ ਇੱਕ ਸੋਸ਼ਲ ਮੀਡੀਆ ਤੇ ਗਾਣਾ ਵਾਇਰਲ ਕੀਤਾ ਜਿੱਥੇ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਨਾਮ ਲੈ ਕੇ ਇਹ ਲੜਨਾ ਨਹੀਂ ਸੀ ਚਾਹੁੰਦੇ ਧੱਕੇ ਨਾਲ ਲੜਾਇਆ ਕਿਉਂਕਿ ਅਰਵਿੰਦ ਕੇਜਰੀਵਾਲ ਮੈਂ ਵਿਧਾਇਕ ਸਭਾ ਜਾਣਾ ਚਾਹੁੰਦਾ ਹਾਂ ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਉਸ ਸ਼ਖਸ ਨੂੰ ਮਿਲਿਆ ਆਪਣੇ ਕੈਂਡੀਡੇਟ ਸਾਡੇ ਸੰਜੀਵ ਅਰੋੜਾ ਦੇ ਉਹ ਬੰਦੇ ਕੋ ਨਾ ਤੇ ਪੈਸੇ ਦੀ ਕੋਈ ਕਮੀ ਨਾ ਉਸ ਬੰਦੇ ਨੂੰ ਲੋਕਾਂ ਦੇ ਮਾਨ ਸਤਕਾਰ ਵੱਲੋਂ ਕਮੀ ਬਸ ਉਹਦੇ ਦਿਲ ਦੇ ਵਿੱਚ ਇੱਕ ਜਜ਼ਬਾ ਬੜੇ ਸਤਕਾਰ ਯੋਗ ਨੇ ਸਰਦਾਰ ਉਹਨਾਂ ਦਾ ਜਜ਼ਬਾ ਇਹੋ ਹੀ ਹੈ ਵੀ ਮੈਂ ਆਪਣੇ ਲੁਧਿਆਣੇ ਦੀ ਕੁਛ ਨਾ ਕੁਛ ਕਰ ਜਾਵਾਂ ਉਹ ਜਿਹੜੇ ਬੰਦੇ ਕਾਮਯਾਬ ਉਹੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਜ਼ਬਾ ਤੇ ਜਨੂੰਨ ਹੁੰਦਾ ਉਹ ਜਜ਼ਬੇ ਨੂੰ ਲੈ ਕੇ ਅੱਗੇ ਜਾ ਰਹੇ ਨੇ ਔਰ ਮੈਂ ਰਣੀਆ ਸਾਨੂੰ ਐਸੇ ਹੀ ਲੀਡਰਾਂ ਦੀ ਲੋੜ ਹੈ ਜਿਹੜਾ ਕੁਝ ਕਰਨਾ ਚਾਹੁੰਦੇ ਹੋਣ ਕਿਉਂਕਿ ਪੁਰਾਣੇ ਤੇ ਜਿਹੜੇ ਤੁਸੀਂ ਵੇਖੇ ਬੰਦ ਕਮਰਿਆਂ ਜੇ ਏਸੀ ਦੇ ਕਮਰਿਆਂ 'ਚ ਬੈਠ ਕੇ ਬਈ ਉਹ ਸਿਆਸਤਾਂ ਕਰਦੇ ਸੀ ਪਰ ਹਾਂ ਇਹ ਫਸਟ ਟਾਈਮ ਹੋਇਆ ਜਿਹੜਾ ਲੋਕਾਂ ਦੇ ਗਰਾਊਂਡ ਲੈਵਲ ਤੇ ਆਪਾਂ ਜਾ ਰਹੇ ਆਂ ਔਰ ਮੈਂ ਰਣੀ ਆਂ ਇਸ ਬਟਾਲੇ ਦੇ ਵਿੱਚ ਇਸ ਸਕੂਲ ਨੂੰ ਹੁਣ ਤੱਕ ਆਪਾਂ 59 ਲੱਖ 25000 ਰੁਪਏ ਜਿਹੜਾ ਦੇ ਚੁੱਕੇ ਆਂ ਔਰ ਜਿੱਥੇ ਵੀ ਜ਼ਰੂਰਤ ਆ ਸਾਨੂੰ ਆਪਾਂ ਉਹ ਵੀ ਉਹਨੂੰ ਕਵਰ ਕਰ ਦਾਂਗੇ। ਕੱਪੜੇ ਮਾਈਕ ਤੋਂ ਦੋਸਤੋ